ਹਾਂਜੀ, ਸ਼ਾਲ ਸੂਟ ਦੇ ਡਿਜ਼ਾਈਨ ਆਪਣੇ ਕੋਲ ਆ ਗਏ ਬਹੁਤ ਵੱਡੇ ਫਾਇਦੇ ਨਾਲ ਜੀ। ਏ ਕੇ ਟੈਕਸ ਬ੍ਰਾਂਡ ਦੇ ਸ਼ਾਲ ਸੂਟ, ਪਸ਼ਮੀਨੇ ਦੇ ਉੱਪਰ ਪ੍ਰਿੰਟ ਜੀ, ਚਾਰ ਰੰਗ ਆਉਣਗੇ। ਬਹੁਤ ਜ਼ਿਆਦਾ ਵਧੀਆ ਹਿੱਟ ਆਈਟਮਾਂ ਨੇ ਸਾਡੀਆਂ, ਆਪਣੇ ਕੋਲ ਸਟਾਕ ਦੇ ਵਿੱਚ ਆ ਗਿਆ ਜੀ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਹੁਣ। ਬਹੁਤ ਜ਼ਿਆਦਾ ਫਾਇਦੇ ਨਾਲ ਸੂਟ ਨੇ, ਸ਼ਾਲ ਸੂਟ ਪਸ਼ਮੀਨੇ ਦੇ ਵਿੱਚ ਪ੍ਰਿੰਟ, ਫਰੰਟ ਬੈਕ ਪ੍ਰਿੰਟ ਆ। ਦੇਖੋ, ਫਰੰਟ ਆ ਗਿਆ, ਦੇਖੋ ਜੀ, ਬੈਕ ਪ੍ਰਿੰਟ ਆਊਗੀ ਸੇਮ। ਬਹੁਤ ਸ਼ਾਨਦਾਰ ਸਟੱਫ ਹੈ ਜੀ, ਪਸ਼ਮੀਨੇ ਦੇ ਵਿੱਚ ਹੈ। ਤੇ ਆਹ ਨਾਲ ਆ ਗਈ ਬਾਟਮ ਇਹਦੀ ਜੀ, ਤਿੰਨ ਮੀਟਰ ਦੀ ਬਾਟਮ ਆਊਗੀ ਪਸ਼ਮੀਨੇ ਦੀ, ਪ੍ਰਿੰਟ ਸੈਲਫ ਪ੍ਰਿੰਟ ਦੀ ਬਾਟਮ ਆ ਗਈ ਜਿਵੇਂ ਇਹਦੇ ਵਿੱਚ ਦੇਖੋ ਜੀ। ਤੇ ਨਾਲ ਆਊਗਾ ਸ਼ਾਲ ਜੀ, ਬਹੁਤ ਜ਼ਿਆਦਾ ਸੋਹਣਾ ਸ਼ਾਲ ਆ ਦੇਖੋ ਜੀ, ਢਾਈ ਮੀਟਰ ਦਾ ਸ਼ਾਲ ਖੁੱਲਾ ਡੁੱਲਾ ਔਰ ਬਹੁਤ ਵੱਡੇ ਫਾਇਦੇ ਨਾਲ ਸੂਟ ਆਏ ਨੇ ਆਪਣੇ ਕੋਲ ਜੀ। ਕਲਰ ਆਏ ਨੇ ਚਾਰ ਇਹਦੇ ਵਿੱਚ, ਰੰਗ। ਜਲਦੀ ਜਲਦੀ ਰੰਗ ਦੇਖ ਕੇ ਉਹਦਾ ਬੁੱਕ ਕਰਵਾ ਲਓ, ਸਕਰੀਨਸ਼ਾਟ ਜਲਦੀ ਲੈ ਲਓ ਜੀ। ਪ੍ਰਾਈਸ ਕੋਈ ਬਾਰਾਂ ਸੌ, ਕੋਈ ਤੇਰਾਂ ਸੌ ਬਾਜ਼ਾਰਾਂ ਦਾ, ਇਹ ਆਪਣੇ ਕੋਲ ਮਿਲੂ ਫਾਇਦੇ ਨਾਲ ਤੁਹਾਨੂੰ ਜੀ। ਬ੍ਰਾਂਡ ਦਾ ਸੂਟ ਹੈ, ਬ੍ਰਾਂਡ ਦੀ ਆਫਰਾਂ ਨੇ, ਸਾਰੇ ਬ੍ਰਾਂਡ ਸੂਟਾਂ ਦੀ ਆਫਰਾਂ ਲੱਗ ਗਈਆਂ ਜੀ। ਜਲਦੀ ਜਲਦੀ ਵਿਜ਼ਿਟ ਕਰੋ ਜੀ, ਆਨਲਾਈਨ ਆਰਡਰ ਬੁੱਕ ਕਰਾ ਲਓ। ਮੈਂ ਕਹਿੰਦਾ ਜਲਦੀ ਜਲਦੀ ਬੁਕਿੰਗ ਕਰਵਾ ਲਓ ਜੀ। ਬਹੁਤ ਵਧੀਆ ਸੂਟ ਆਏ ਨੇ ਪਸ਼ਮੀਨੇ ਦੇ ਵਿੱਚ। ਕਲਰ ਚਾਰਟ ਚੈੱਕ ਕਰ ਲਓ ਜੀ, ਬਹੁਤ ਸੋਹਣੇ ਕਲਰ ਨੇ। ਆਹ ਦੇਖੋ, ਬਹੁਤ ਵਧੀਆ ਕਲਰ ਨੇ, ਦੇਖੋ ਚਾਰ ਕਲਰ ਨੇ, ਸ਼ਾਲ ਦੇ ਨਾਲ ਹੈ ਜੀ। ਔਰ ਰੇਟ ਹੈਗਾ ਫਾਇਦੇ ਨਾਲ ਪੂਰਾ ਵਧੀਆ। ਜਿਹਨੇ ਪੇਜ ਫੋਲੋ ਕਰਿਆ ਹੋਊਗਾ, ਸੂਟ ਮਿਲੂ ਉਹਨੂੰ ਜੀ। ਸ਼ਾਲ ਸੂਟ ਹੈਗਾ ਬਾਰਾਂ ਸੌ ਜਾਂ ਹਜ਼ਾਰ ਰੁਪਏ ਦਾ, ਮਿਲੂਗਾ ਪੰਜ ਸੌ ਪੰਜਾਹ ਰੁਪਏ ਦੇ ਵਿੱਚ, ਪੰਜ ਸੌ ਪੰਜਾਹ ਰੁਪਏ ਦਾ। ਸ਼ਿਪਿੰਗ ਆਨਲਾਈਨ ਪੇਮੈਂਟ ਦੇ ਇੱਕ ਸੂਟ ਦੀ ਸੱਠ ਰੁਪਏ ਜੀ, ਦੋ ਦੀ ਇੱਕ ਸੌ ਵੀਹ ਹੈ ਜੀ। ਲਓ ਜੀ, ਜਲਦੀ ਜਲਦੀ ਬੁੱਕ ਕਰਾ ਲਓ ਜੀ। ਬਹੁਤ ਵਧੀਆ ਕੱਪੜਾ ਹੈਗਾ ਸ਼ਾਲ ਸੂਟ ਦੇ ਵਿੱਚ, ਪਸ਼ਮੀਨੇ ਦਾ ਪ੍ਰਿੰਟ ਸ਼ਾਲ ਸੂਟ, ਫਰੋਜੀ ਕਲਰ, ਮਹਿੰਦੀ ਕਲਰ, ਤਾਂਬਾ ਰੰਗ, ਪਿੰਕ ਰੰਗ।